ਆਉਣ ਵਾਲੇ ਸਮੇਂ 'ਚ ਇਸੇ ਧਰਤੀ ਤੋਂ, ਮੈਂ ਅੱਗੇ ਵੀ ਕਹਿੰਦਾ ਆਇਆ ਕਿ ਖਡੂਰ ਸਾਹਿਬ ਦੀ ਧਰਤੀ ਤੋਂ ਨਵਾਂ ਅਕਾਲੀ ਦਲ ਸ਼ੁਰੂ ਹੋਵੇਗਾ, ਜਿਹੜਾ ਇੱਕ ਸੌ ਦੋ ਜਾਂ ਤਿੰਨ ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਯਾਰ ਸ਼ਰਮ ਆਉਣੀ ਚਾਹੀਦੀ ਹੈ, ਜਿਹੜਾ ਅਕਾਲੀ ਦਲ ਗੋਲੀਆਂ 'ਚੋਂ ਚੱਲਿਆ ਸੀ, ਜਿਹੜਾ ਅਕਾਲੀ ਦਲ ਨਨਕਾਣਾ ਸਾਹਿਬ ਤੋਂ ਚੱਲਿਆ ਸੀ, ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਚੱਲਿਆ ਸੀ, ਉਹਨਾਂ ਦਾ ਅੰਤ ਜਿਹੜਾ ਇਹਨਾਂ ਨੇ ਕੀਤਾ ਉਹ ਸਰਸੇ ਡੇਰੇ ਜਾ ਕੇ। ਤੁਸੀਂ ਪਸੰਦ ਜਿਹਨੂੰ ਨਹੀਂ ਸੀ ਕਰਦੇ, ਉਹਨੂੰ ਦੁਨੀਆ ਪਸੰਦ ਕਰਦੀ ਹੈ। ਤੁਸੀਂ ਜਿਹਨੂੰ ਅੱਤਵਾਦੀ ਕਹਿੰਦੇ ਸੀ, ਦੁਨੀਆ ਉਹਨੂੰ ਚੰਗਾ ਸਮਝਦੀ ਹੈ। ਹੁਣ ਅੱਤਵਾਦੀ ਕੌਣ ਹੈ? ਅਸੀਂ ਅਮੀਰਾਂ ਦੇ ਘਰਾਂ ਚੋਂ ਜਿਹੜਾ ਅਕਾਲੀ ਦਲ ਕੱਢ ਕੇ ਇਹਨਾਂ ਵਟਾਂ ਤੇ ਇਹਨਾਂ ਰਾਹਾਂ ਤੋਂ ਪੈਦਾ ਕਰਨਾ ਹੈ। ਅਸੀਂ ਅਸੀਂ ਸਧਾਰਨ ਘਰਾਂ ਚੋਂ ਲੈ ਕੇ ਆਉਣਾ ਹੈ। ਅਸੀਂ ਫਾਈਵ ਸਟਾਰ ਹੋਟਲਾਂ ਚੋਂ ਅਕਾਲੀ ਦਲ ਕੱਢਣਾ ਹੈ। ਇੱਕ ਬੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਆ, ਪ੍ਰਧਾਨ ਇਹਦਾ ਘਰ ਬੈਠਾ ਦੰਦੀਆਂ ਕੱਢਦਾ, ਉਹ ਕਿੱਧਰ ਦਾ ਅਕਾਲੀ ਦਲ ਸੀ?
ਸਤਿ ਸ਼੍ਰੀ ਅਕਾਲ, pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ ਭਾਈ ਅੰਮ੍ਰਿ*ਤ*ਪਾਲ ਸਿੰਘ ਖਡੂਰ ਸਾਹਿਬ ਤੋਂ ਤਕਰੀਬਨ ਜਿੱਤ ਚੁੱਕੇ ਨੇ, ਐਲਾਨ ਹੋਣਾ ਬਾਕੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿ*ਤ*ਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ। ਤਾਂ ਖਾਰਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਭਾਈ ਅੰਮ੍ਰਿ*ਤ*ਪਾਲ ਸਿੰਘ ਦੀ ਇਸ ਜਿੱਤ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ, ਜਿਹੜੀਆਂ ਹਕੂਮਤਾਂ ਸੀ, ਸਾਡਾ ਪੰਜਾਬ ਸੀ, ਇੱਥੇ ਇੱਕ ਅਕਾਲੀ ਦਲ ਜਿਹੜਾ ਪੁਰਾਣਾ ਹੁੰਦਾ ਸੀ, ਤਾਂ ਉਹਨਾਂ ਦੀ ਸੋਚ ਬਦਲ ਚੁੱਕੀ ਸੀ। ਉਹ ਸੋਚ ਸਿਰਫ ਜਿਹੜੀ ਸੜਕਾਂ ਤੇ ਪੁਲੀਆਂ ਤੇ ਹੀ ਰਹਿ ਚੁੱਕੀ ਸੀ। ਤਾਂ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਲੋਕਾਂ ਨੂੰ ਪਤਾ ਸੀ ਕਿ ਪੰਥਕ ਚੀਜ਼ਾਂ ਦੀ ਘਾਟ ਪੈ ਚੁੱਕੀ ਹੈ। ਇਸ ਜਿੱਤ ਨੇ ਇਹਨੂੰ ਵੇਖ ਕੇ ਜਦੋਂ ਫਰੀਦਕੋਟ ਜ਼ੋਰ ਫੜ ਲਿਆ ਹੈ, ਤਾਂ ਦੋ ਸੀਟਾਂ ਦਾ ਮਤਲਬ ਤਾਂ ਇਹ ਹੋ ਗਿਆ ਕਿ ਪੰਜਾਬ ਦੇ ਅੰਦਰ ਸਿਰਫ ਪੰਥਕ ਗੱਲ ਚੱਲੇਗੀ। ਆਉਣ ਵਾਲੇ ਸਮੇਂ 'ਚ ਇਸੇ ਧਰਤੀ ਤੋਂ, ਮੈਂ ਅੱਗੇ ਵੀ ਕਹਿੰਦਾ ਆਇਆ ਕਿ ਖਡੂਰ ਸਾਹਿਬ ਦੀ ਧਰਤੀ ਤੋਂ ਨਵਾਂ ਅਕਾਲੀ ਦਲ ਸ਼ੁਰੂ ਹੋਵੇਗਾ, ਜਿਹੜਾ ਇੱਕ ਸੌ ਦੋ ਜਾਂ ਤਿੰਨ ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਅਸੀਂ ਅਮੀਰਾਂ ਦੇ ਘਰਾਂ ਚੋਂ ਜਿਹੜਾ ਅਕਾਲੀ ਦਲ ਕੱਢ ਕੇ ਇਹਨਾਂ ਵਟਾਂ ਤੇ ਇਹਨਾਂ ਰਾਹਾਂ ਤੋਂ ਪੈਦਾ ਕਰਨਾ ਹੈ। ਅਸੀਂ ਅਸੀਂ ਸਧਾਰਨ ਘਰਾਂ ਚੋਂ ਲੈ ਕੇ ਆਉਣਾ ਹੈ। ਅਸੀਂ ਫਾਈਵ ਸਟਾਰ ਹੋਟਲਾਂ ਚੋਂ ਅਕਾਲੀ ਦਲ ਕੱਢਣਾ ਹੈ। ਉਹ ਤਾਂ ਡੇਰਾ ਉਹ ਤਾਂ ਡੇਰੇ ਜਾ ਕੇ ਮੱਥਾ ਟੇਕ ਕੇ ਅਕਾਲੀ ਦਲ ਖਤਮ ਹੋ ਗਿਆ। ਅੱਜ ਉਹਦੇ ਹਾਲਾਤ ਦੇਖੋ, ਕੁਝ ਸਮਾਂ ਪਹਿਲਾਂ ਸਾਢੇ ਤੇਰਾਂ ਚੌਦਾਂ ਪਰਸੈਂਟ ਵੋਟ ਸੀ, ਕਿੰਨੀ ਕੁ ਵੱਧ ਜਾਏਗੀ? ਯਾਰ ਸ਼ਰਮ ਆਉਣੀ ਚਾਹੀਦੀ ਹੈ, ਜਿਹੜਾ ਅਕਾਲੀ ਦਲ ਗੋਲੀਆਂ 'ਚੋਂ ਚੱਲਿਆ ਸੀ, ਜਿਹੜਾ ਅਕਾਲੀ ਦਲ ਨਨਕਾਣਾ ਸਾਹਿਬ ਤੋਂ ਚੱਲਿਆ ਸੀ, ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਚੱਲਿਆ ਸੀ, ਉਹਨਾਂ ਦਾ ਅੰਤ ਜਿਹੜਾ ਇਹਨਾਂ ਨੇ ਕੀਤਾ ਉਹ ਸਰਸੇ ਡੇਰੇ ਜਾ ਕੇ ਕਰਤਾ ਸੀ। ਇਹ ਤਾਂ ਹੋ ਗਈ ਅਕਾਲੀਆਂ ਦੀ। ਤੇ ਜਿਹੜਾ ਭਗਵੰਤ ਮਾਨ ਆਪ ਨੂੰ ਸਮਝਦਾ ਸੀ ਕਿ ਦੂਜੇ ਅੱਤਵਾਦੀ ਵੱਖਵਾਦੀ, ਤੂੰ ਕਿਹਨਾਂ ਨੂੰ ਖੁਸ਼ ਕਰਦਾ ਸੀ? ਜਿਨ੍ਹਾਂ ਨੂੰ ਤੂੰ ਖੁਸ਼ ਕਰਦਾ ਸੀ, ਉਹਨਾਂ ਨੇ ਤੈਨੂੰ ਨਕਾਰ ਕੇ ਬਾਹਰ ਸੁੱਟਤਾ ਹੈ। ਹੁਣ ਪੰਜਾਬ ਦੇ ਅੰਦਰ ਇੱਕ ਗੱਲ ਯਾਦ ਰੱਖਿਆ ਜੇ, ਇਹ ਸਿਆਸਤਦਾਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਜਿਹੜੀ ਸਿਆਸਤ ਆ, ਪੰਥ ਦੀ ਸਿਆਸਤ ਆ, ਉਹ ਗੁਰਦੁਆਰਿਆਂ 'ਚੋਂ ਚੱਲਿਆ ਕਰੇ, ਕਿਉਂਕਿ ਗੁਰਦੁਆਰੇ ਦੀ ਡੈਫੀਨੇਸ਼ਨ ਇਹ ਹੈ ਸਰਬੱਤ ਦਾ ਭਲਾ। ਗੁਰਦੁਆਰੇ ਦੀ ਡੈਫੀਨੇਸ਼ਨ ਹੈ ਗੁਰੂ ਗ੍ਰੰਥ ਸਾਹਿਬ। ਤੇ ਜਿਹੜਾ ਰਾਜ ਇਹਦੇ ਵਿੱਚੋਂ ਚੱਲੇਗਾ, ਜਿਹੜੀ ਸੋਚ ਇਹਦੇ ਵਿੱਚੋਂ ਚੱਲੇਗੀ, ਉਹ ਸਾਰੇ ਧਰਮਾਂ ਦੀ ਬਰਾਬਰ ਤੇ ਮਨੁੱਖਤਾ ਦੇ ਭਲੇ ਲਈ ਚੱਲੇਗੀ। ਤੇ ਇਹਨਾਂ ਲੋਕਾਂ ਨੇ ਗੁਰਦੁਆਰਿਆਂ ਦੇ ਉਲਟ ਬੋਲਣਾ, ਇਹ ਜਿਹੜਾ ਨਵਾਂ ਮੁੱਖ ਮੰਤਰੀ ਦੂਜਿਆਂ ਨੂੰ ਬੇਵਕੂਫ ਸਮਝਦਾ ਸੀ, ਕੱਲੇ ਚੁਟਕਲੇ ਸੁਣਾ ਕੇ ਤੇ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਕੇ। ਤੂੰ ਪਿਛਲੇ ਵਾਰ ਹਰੀਕੇ ਹੈਡ ਤੇ ਸੈਂਕੜੇ ਦੀ ਗਿਣਤੀ 'ਚ ਵਹੀਕਲ ਤੋੜਤੇ। ਤੈਨੂੰ ਪਤਾ ਹੈ ਕਿ ਇੱਕ ਗਰੀਬ ਘਰ ਦਾ ਮੁੰਡਾ ਮੋਟਰਸਾਈਕਲ ਕਿਵੇਂ ਲੈਂਦਾ? ਉਹਦੀ ਪੰਜ ਸੌ ਰੁਪਈਆ ਮਹੀਨੇ ਦੀ ਹਜ਼ਾਰ ਕਿਸ਼ਤ ਹੁੰਦੀ ਹੈ, ਤੇ ਕਿਵੇਂ ਰੋਹ ਕੇ ਬੰਦਾ ਗਰੀਬ ਕਿਸ਼ਤ ਲਾਉਂਦਾ? ਤੂੰ ਚੁੱਕ ਚੁੱਕ ਕੇ ਤੇਰੀ ਫੋਰਸ ਨੇ ਉਹ ਮੋਟਰਸਾਈਕਲ ਤੋੜ ਕੇ ਨਹਿਰਾਂ ਸੁੱਟ ਤੇ। ਤੁਸੀਂ ਕੀ ਵਿਖਾਉਂਦੇ ਸੀ? ਤੁਹਾਨੂੰ ਇਹ ਢਿੱਲੀਆਂ ਪੱਗਾਂ ਤੇ ਚੋਲਿਆਂ ਵਾਲੇ ਜਿਤਾਉਂਦੇ ਨੇ, ਤੇ ਜਦੋਂ ਜਿਤਾ ਦਿੰਦੇ ਨੇ ਤੁਸੀਂ ਇਹਨਾਂ ਨੂੰ ਗੋਲੀਆਂ ਮਾਰਦੇ ਜੀ। ਅੱਜ ਦੋ ਸੀਟਾਂ ਦਾ ਮਤਲਬ ਇਹ ਸੀ ਕਿ ਪੰਜਾਬ ਕੀ ਭਾਲਦਾ ਹੈ। ਪੰਜਾਬ 'ਚ ਅੱਜ ਵੀ ਸਿੱਖ ਉੱਥੇ ਹੀ ਬੈਠਾ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਨਚਾਰ ਲਾਇਓ, ਸਾਡੇ ਕੋਲ ਕੋਈ ਨਚਾਰ ਨਹੀਂ ਸੀ, ਸਾਡੇ ਕੋਲ ਕੋਈ ਦਿੱਲੀ ਦਾ ਲੀਡਰ ਨਹੀਂ ਸੀ, ਸਾਡੇ ਕੋਲ ਕੋਈ ਚੰਡੀਗੜ੍ਹ ਦਾ ਲੀਡਰ ਨਹੀਂ ਸੀ, ਆਹ ਸਧਾਰਨ ਚਿਹਰਿਆਂ ਵਾਲੇ ਬੰਦੇ ਸੀ। ਸੋ ਪੰਜਾਬ ਨੇ ਤਾਂ ਦੱਸਤਾ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਉਹ ਸਾਡੀ ਪੰਥਕ ਹੋਵੇਗੀ। ਮੈਂ ਇੱਕ ਹੋਰ ਬੇਨਤੀ ਵੀ ਕਰਦਾ ਸਾਡੇ ਪੰਜਾਬ ਨੂੰ ਕਿ ਜੇ ਭਾਈ ਜਗ ਜਗਮੀਤ ਸਿੰਘ ਕੈਨੇਡਾ ਦੇ ਵਿੱਚ ਦਮਾਲੇ ਵਾਲਾ ਮਿਨਿਸਟਰ ਬਣਦਾ ਹੈ, ਤੇ ਮੋਦੀ ਆਪਦਾ ਯੂਪੀ ਦੇ ਵਿੱਚ ਆਪਦੇ ਪਹਿਰਾਵੇ ਵਾਲਾ ਮੁੱਖ ਮੰਤਰੀ ਲਿਆਉਂਦਾ ਹੈ, ਤੇ ਪੰਜਾਬ ਦੇ ਅੰਦਰ ਵੀ ਦਮਾਲੇ ਵਾਲਾ ਮੁੱਖ ਮੰਤਰੀ ਚਾਹੀਦਾ ਹੈ। ਕਾਰਨ ਕੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਭ ਤੋਂ ਵੱਡੀ ਕੁਰਬਾਨੀ ਇੱਥੇ ਹੈ, ਜਿਹਨੂੰ ਵਰਲਡ ਮੰਨਦਾ ਹੈ। ਜਿਹਨੂੰ ਵਰਲਡ ਮੰਨਦਾ ਹੈ ਤੇ ਫਿਰ ਇੱਥੇ ਦਮਾਲੇ ਵਾਲਾ ਮੁੱਖ ਮੰਤਰੀ ਕਿਉਂ ਨਹੀਂ? ਜੇ ਉਹ ਕਹਿੰਦੇ ਨੇ ਸਾਡਾ ਜੋਗੀ ਆਪਦੇ ਪਹਿਰਾਵੇ ਵਾਲਾ ਹੈ, ਤੇ ਫਿਰ ਸਾਡਾ ਵੀ ਇਹੀ ਆਵੇਗਾ। ਸਤਿ ਸ਼੍ਰੀ ਅਕਾਲ।
ਤਾਂ ਬਾਈ ਜੀ, ਜਿਹੜੀਆਂ ਦੋ ਸੀਟਾਂ ਦੀ ਤੁਸੀਂ ਗੱਲ ਕੀਤੀ ਆ, ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਲੀਡ ਤੇ ਨੇ, ਤਾਂ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਨੇ, ਹਾਲਾਂਕਿ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਦੂਜੇ ਨੰਬਰ ਤੇ ਇਸ ਵਾਰ ਰਹਿ ਗਏ ਨੇ। ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਉੱਥੇ
ਸੰਗਰੂਰ ਤੋਂ ਪਹਿਲੀ ਵਾਰ ਜਿੱਤ ਗਏ ਸੀ, ਤਾਂ ਇਸ ਵਾਰ ਦੂਜੇ ਨੰਬਰ ਤੇ ਰਹਿਣਾ,
ਉੱਥੇ ਇੱਕ ਬੜੀ ਵੱਡੀ ਗਲਤੀ ਮੈਂ ਕਹੂੰਗਾ, ਦੋ ਕੈਂਡੀਡੇਟ ਇੱਕੋ ਸੋਚ ਤੇ ਚਲੇ ਗਏ। ਜੇ ਦੋਨਾਂ ਦੀ ਵੋਟ ਲਾਈਏ ਤਾਂ ਅਸੀਂ ਪਿੱਛੇ ਦੇਖਦੇ ਆਏ ਹਾਂ, ਵੋਟ ਇਹਨਾਂ ਦੀ ਸਹੀ ਰਹਿੰਦੀ ਹੈ, ਸ਼ਾਇਦ ਵੱਧਦੀ ਹੈ। ਤਾਂ ਸੁਖਪਾਲ ਸਿੰਘ ਖਹਿਰਾ ਵੀ ਪੰਜਾਬ ਦੀ ਗੱਲ ਕਰਦਾ, ਆਪਦੀ ਕੌਮ ਦੀ ਗੱਲ ਕਰਦਾ, ਤੇ ਸਰਦਾਰ ਸਿਮਰਨਜੀਤ ਸਿੰਘ ਵੀ ਕਰਦਾ। ਸੋ ਜੋ ਹਕੂਮਤ ਚਾਹੁੰਦੀ ਸੀ, ਹਕੂਮਤ ਨੇ ਆਪਦੀ ਚਲਾਕੀ ਨਾਲੋਂ ਕਰ ਲਿਆ। ਤੇ ਸਾਡੇ ਸਿੱਖਾਂ 'ਚ ਇੱਕ ਹੀ ਪ੍ਰੋਬਲਮ ਆਈ ਹੈ, ਅਸੀਂ ਇੱਕ ਦੂਜੇ ਦੀ ਲੱਤ ਖਿੱਚਦੇ ਹਾਂ। ਸੋ ਉੱਥੇ ਆ ਮਾੜਾ ਹੋਇਆ, ਤੇ ਕਿਤੇ ਨਾ ਕਿਤੇ ਜਾ ਕੇ ਸਿਆਸਤ ਦੇ ਵਿੱਚ ਇਹ
ਤਾਂ ਕੀ ਲੱਗਦਾ ਖਹਿਰਾ ਦੇ ਜਿਹੜੇ ਟਰੈਪ ਦੇ ਵਿੱਚ ਆਏ ਨੇ ਫਿਰ?
ਦੇਖੋ, ਲੱਗਦਾ ਤਾਂ ਹੁਣ ਇਹੀ ਹੈ।
ਕਿਉਂਕਿ ਕਿਹਾ ਤਾਂ ਇਸ ਤਰੀਕੇ ਨਾਲ ਜਾਂਦਾ, ਕਿਉਂਕਿ ਖਹਿਰਾ ਕਹਿੰਦੇ ਵੋਟ ਤੋੜ ਗਏ ਸਿਮਰਨਜੀਤ ਸਿੰਘ ਮਾਨ ਦੀ, ਕਿਉਂਕਿ ਕਿਤੇ ਨਾ ਕਿਤੇ ਸਿੰਪਥੀ ਸੀਗੀ ਲੋਕਾਂ ਦੀ ਉਹਨਾਂ ਨਾਲ ਵੀ, ਸਿੱਖੀ ਦੀਆਂ ਗੱਲਾਂ ਕਰਦੇ ਸੀ, ਯੂਏਪੀਏ ਤੇ ਜਦੋਂ ਨੌਜਵਾਨਾਂ ਤੇ ਲੱਗੇ ਉਦੋਂ ਜਾਂਦੇ ਸੀ ਘਰਾਂ ਦੇ ਵਿੱਚ।
ਦੇਖੋ, ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਜਿਹੜੇ ਫਾਦਰ ਨੇ, ਉਹ ਸ਼ੁਰੂ ਤੋਂ ਲੈ ਕੇ ਜਿਵੇਂ ਸੰਤਾਂ ਨਾਲ ਜੁੜੇ ਸੀ। ਚਲੋ ਕਿਵੇਂ ਵੀ ਲਾ ਲਓ, ਪੋਲੀਟੀਸ਼ੀਅਨ ਅੱਗੇ ਚਲਾ ਆ ਗਏ, ਉਹ ਗੱਲਾਂ ਅਲੱਗ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਪੰਜਾਬ ਦੀ ਗੱਲ ਤਾਂ ਸੁਖਪਾਲ ਸਿੰਘ ਖਹਿਰਾ ਵੀ ਕਰਦੇ ਨੇ, ਉਹ ਕੌਮ ਦੀ ਗੱਲ ਵੀ ਕਰਦੇ ਨੇ, ਬੋਲਦੇ ਵੀ ਇਸੇ ਟੌਪਿਕ ਤੇ ਨੇ। ਜੇ ਦੋ ਬੰਦੇ ਇੱਕੋ ਟੌਪਿਕ ਤੇ ਬੋਲਣਗੇ, ਦੋਨੋਂ ਖਲੋਣਗੇ, ਤੇ ਵੋਟ ਤਾਂ ਘਟੇਗੀ ਘਟੇਗੀ। ਸੋ ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਹੈ ਕਿ ਸਾਜ਼ਿਸ਼ ਦਾ ਉਹ ਬੰਦਾ ਸ਼ਿਕਾਰ ਹੋ ਚੁੱਕਾ ਹੈ। ਆਹੀ।
ਤਾਂ ਭਾਈ ਅੰਮ੍ਰਿਤਪਾਲ ਸਿੰਘ ਅੱਜ ਜਿੱਤ ਚੁੱਕੇ ਨੇ, ਤਾਂ ਤੁਸੀਂ ਵਕੀਲ ਵੀ ਹੋ, ਕਿੰਨੇ ਸਮੇਂ ਦੇ ਵਿੱਚ ਬਾਹਰ ਆ ਜਾਣਗੇ ਫਿਰ ਹੁਣ?
ਦੇਖੋ, ਇੱਕ ਐਮਪੀ ਦਾ ਪ੍ਰੈਸ਼ਰ ਹੁੰਦਾ ਹੈ, ਇੱਕ ਨੌ ਐਮਐਲਏਆਂ ਦਾ ਹਲਕਾ, ਨੌ ਐਮਐਲਏ ਇੱਕ ਬੰਦੇ ਦੇ ਨਾਲ ਚਲੇ ਜਾ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਜਾ ਕੇ ਸਰਕਾਰ ਤੇ ਪ੍ਰੈਸ਼ਰ ਪੈਣਾ ਹੈ, ਕਿਉਂਕਿ ਦੇਖੋ ਪਰਚਾ ਦਰਜ ਤਾਂ ਹੈ ਹੀ ਨਹੀਂ, ਇਲੀਗਲ ਡਿਟੇਨ ਹੈ। ਜਦੋਂ ਇਲੀਗਲ ਡਿਟੇਨ ਹੈ, ਬੰਦੇ ਨੂੰ ਬਾਹਰ ਕੱਢਣਾ ਪੈਣਾ ਹੈ। ਇੱਕ ਐਮਪੀ ਨੂੰ ਜਿੱਤ ਕੇ ਉਹਨੂੰ ਜੇਲ੍ਹ 'ਚ ਰੱਖਣਾ, ਇੱਕ ਹਿੰਦੁਸਤਾਨ ਦੀ ਹਕੂਮਤ ਤੇ ਪੰਜਾਬ ਸਰਕਾਰ ਨੂੰ ਅੱਜ ਸ਼ਰਮ ਆਵੇਗੀ। ਤੁਸੀਂ ਪਸੰਦ ਜਿਹਨੂੰ ਨਹੀਂ ਸੀ ਕਰਦੇ, ਉਹਨੂੰ ਦੁਨੀਆ ਪਸੰਦ ਕਰਦੀ ਹੈ। ਤੁਸੀਂ ਜਿਹਨੂੰ ਅੱਤਵਾਦੀ ਕਹਿੰਦੇ ਸੀ, ਦੁਨੀਆ ਉਹਨੂੰ ਚੰਗਾ ਸਮਝਦੀ ਹੈ। ਹੁਣ ਅੱਤਵਾਦੀ ਕੌਣ ਹੈ? ਅੱਤਵਾਦੀ ਤਾਂ ਭਗਵੰਤ ਮਾਨ ਤੁਹਾਡੇ ਬੰਦੇ ਹੋ ਗਏ ਤੇ ਤੁਹਾਡੀ ਹਕੂਮਤ ਦਿੱਲੀ ਵਾਲੀ ਹੋ ਗਈ, ਉਹਨੂੰ ਤਾਂ ਲੋਕ ਪਸੰਦ ਕਰਦੇ ਨੇ, ਉਹ ਤਾਂ ਲੋਕ ਉਹਨੂੰ ਗੁਨਾਹਗਾਰ ਸਮਝਦੇ ਹੀ ਨਹੀਂ। ਇਹ ਬਹੁਤ ਵੱਡਾ ਮੈਸੇਜ ਹੈ ਦੁਨੀਆ ਦੇ ਉੱਪਰ ਕਿ ਤੁਸੀਂ ਅੱਤਵਾਦੀ ਮਿੰਟ 'ਚ ਬੋਲਦੇ ਨੇ, ਵੱਖਵਾਦੀ ਬੋਲਦੇ ਨੇ ਹੋ, ਅੱਜ ਜਵਾਬ ਦਿਓ ਨਾ। ਅੱਜ ਤਾਂ ਤੁਹਾਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਮੇਰੇ ਦੇਖਣ ਤੇ ਰਿਜ਼ਾਈਨ ਦੇ ਦੇਣਾ ਚਾਹੀਦਾ। ਤੁਸੀਂ ਪਿਛਲੇ ਸਾਲ ਸਾਡੇ ਸਿੱਖਾਂ ਦੇ ਮੁੰਡੇ ਫੜ ਫੜ ਕੇ ਤੁਸੀਂ ਐਂ ਉਹਨਾਂ ਨਾਲ ਹਾਲਾਤ ਬਣਾਏ ਸੀ ਕਿ ਜਿਵੇਂ ਕੋਈ ਜੰਗਲ ਚੋਂ, ਜਿਵੇਂ ਕੋਈ ਬਾਹਰ ਦੀ ਦੁਨੀਆ ਚੋਂ ਬੰਦੇ ਆਏ ਹੁੰਦੇ ਨੇ। ਇਹ ਗੱਲ ਬਣਦੀ ਹੈ ਕੋਈ ਯਾਰ? ਸੋ ਅੱਜ ਤੈਨੂੰ ਜਵਾਬ ਮਿਲ ਗਿਆ ਭਗਵੰਤ ਮਾਨ। ਹੁਣ ਇਹ ਅਕਾਲੀਆਂ ਨੂੰ ਜਵਾਬ ਇਹੀ ਮਿਲਿਆ ਸੀ, ਉਹ ਠੰਡੇ ਹੋ ਕੇ ਬਹਿ ਗਏ ਨੇ, ਤੇ ਵਾਰੀ ਤੇਰੀ ਵੀ ਆ ਗਈ। ਤੇ ਜਿਨ੍ਹਾਂ ਨੂੰ ਤੂੰ ਬਚਾਉਣਾ ਚਾਹੁੰਦਾ ਸੀ ਨਾ, ਜਿਨ੍ਹਾਂ ਨੇ ਮਗਰ ਬੋਲਦਾ ਸੀ, ਸ਼ਾਇਦ ਉਹਨਾਂ ਨੇ ਤੇਰਾ ਪੱਤਾ ਵੀ ਕੱਟ ਦੇਣਾ, ਕਿਉਂਕਿ ਆਪ ਆਹ ਪਾਰਟੀ ਨੂੰ ਪਤਾ ਹੈ ਕਿ ਪੰਜਾਬ 'ਚ ਪੰਥਕ ਹਵਾ, ਤੇ ਮੇਰੇ ਦੇਖਣ 'ਚ ਬੜੀ ਜਲਦੀ ਉਹ ਭਗਵੰਤ ਮਾਨ ਸਿਆ ਤੇਰੀ ਥਾਂ ਤੇ ਕੋਈ ਪੰਥਕ ਬੰਦਾ ਹੀ ਆ ਜਾਣਾ। ਤੇ ਸਾਡੇ ਇੱਕ ਲੀਡਰਾਂ 'ਚ ਬੜੀ ਬੇਵਕੂਫੀ ਹੋਈ ਹੈ, ਮੁੱਖ ਮੰਤਰੀਆਂ 'ਚ। ਜਿੰਨੇ ਮੁੱਖ ਮੰਤਰੀ ਹੋਏ ਨੇ, ਇਹਨਾਂ ਨੇ ਆਪਦੀ ਕੌਮ ਨੂੰ ਹੀ ਕੁੱਟਿਆ ਤੇ ਗੋਲੀਆਂ ਵੀ ਇਹਨਾਂ ਨੇ ਹੀ ਚਲਾਈਆਂ ਨੇ। ਸਾਡੀ ਕੌਮ ਦਾ ਬੰਦਾ ਅੱਜ ਤੱਕ ਕੋਈ ਨਹੀਂ ਆਇਆ। ਮੈਂ ਕਹੂੰਗਾ ਕੱਲੀਆਂ ਸ਼ਕਲਾਂ ਤੇ ਨਹੀਂ ਵੇਖਣਾ, ਸ਼ਕਲਾਂ ਤਾਂ ਇਹਨਾਂ ਦੇ ਸਾਰਿਆਂ ਦੇ ਬੜੀਆਂ ਸੋਹਣੀਆਂ ਨੇ, ਪਰ ਸ਼ਕਲ ਨਹੀਂ, ਪਰ ਇਹਨਾਂ ਨੇ ਅੱਜ ਤੱਕ ਸਾਡੇ ਆਪਦੇ ਬੰਦਿਆਂ ਨੂੰ ਆਪਦੇ ਸਮਝ ਹੀ ਆਈ ਨਹੀਂ।
ਤਾਂ ਤੁਸੀਂ ਲੀਡਰਾਂ ਦੀ ਗੱਲ ਕੀਤੀ ਸੀ, ਰਵਨੀਤ ਬਿੱਟੂ, ਤੁਸੀਂ ਬਿਆਨ ਵੀ ਸੁਣੇ ਹੋਣੇ ਨੇ ਉਹਨਾਂ ਦੇ, ਕਹਿੰਦੇ ਜੇ ਅੰਮ੍ਰਿਤਪਾਲ ਸਿੰਘ ਜਿੱਤ ਗਏ ਮਾਹੌਲ ਖਰਾਬ ਹੋ ਜੂ, ਪਰ ਲੋਕਾਂ ਨੇ ਜਿਤਾਇਆ ਉਹਨਾਂ ਨੂੰ, ਰਵਨੀਤ ਬਿੱਟੂ ਹਾਰ ਗਏ।
ਨਹੀਂ, ਇੱਕ ਪਾਲਿਸੀ ਹੈ। ਉਹ ਪਾਲਿਸੀ ਕੀ ਸੀ? ਜਦੋਂ ਬੰਦਾ ਪਿੱਛੇ ਜਾ ਰਿਹਾ ਸੀ ਤੇ ਉਹਦਾ ਮਕਸਦ ਕੀ ਸੀ? ਇੱਕ ਇਹਨਾਂ ਦੀ ਵੀਡੀਓ ਆਪਸ ਵਿੱਚ ਵਾਇਰਲ ਹੋਈ ਸੀ, ਬੈਂਸ ਦੀ ਤੇ ਬਿੱਟੂ ਦੀ। ਤਾਂ ਜਿਸ ਦਿਨ ਵੀਡੀਓ ਵਾਇਰਲ ਹੁੰਦੀ ਹੈ ਤਾਂ ਦੇਖਣ ਵਾਲੀ ਸੋਚਣ ਵਾਲੀ ਗੱਲ, ਅਗਲੇ ਦਿਨ ਬਿੱਟੂ ਦਾ ਗ੍ਰਾਫ ਥੱਲੇ ਜਾਂਦਾ ਹੈ। ਤਾਂ ਉੱਥੇ ਵਧੀਆ ਚੀਜ਼ ਕੀ ਹੈ, ਹਿੰਦੁਸਤਾਨ ਦੇ ਅੰਦਰ ਕੀ ਹੈ? ਉਦੋਂ ਇੱਕ ਮੁਸਲਮਾਨ ਤੇ ਇੱਕ ਸਿੱਖ ਦੀ ਵੀਡੀਓ ਚੁੱਕ ਲਓ, ਮੁਸਲਮਾਨ ਤੇ ਹਿੰਦੂ ਦਾ ਇੱਕ ਨਾਂ ਲੈ ਦਿਓ ਕਿ ਇਹ ਬੰਦੇ ਅੱਤਵਾਦੀ ਨੇ, ਵੱਖਵਾਦੀ ਨੇ, ਦੁਨੀਆ ਦਾ ਧਿਆਨ ਦੂਜੇ ਬੰਨੇ ਹੋ ਜਾਂਦਾ ਹੈ। ਰਵਨੀਤ ਬਿੱਟੂ ਦਾ ਉਦੋਂ ਇਸ਼ਾਰਾ ਕੀ ਸੀ ਕਿ ਕਿਸ ਤਰੀਕੇ ਨਾਲ ਉਹ ਵੀਡੀਓ ਬੈਠ ਜੇ ਤੇ ਅੰਮ੍ਰਿਤਪਾਲ ਨੂੰ ਡਿਕਲੇਅਰ ਕਰ ਦਈਏ। ਦੋ ਤਿੰਨ ਮਕਸਦ ਸੀ ਉਹਨਾਂ ਦੇ ਪੰਜਾਬ ਦੇ ਅੰਦਰ, ਪਰ ਲੋਕਾਂ ਨੇ ਦੱਸ ਦਿੱਤਾ ਕਿ ਨਹੀਂ, ਹੁਣ ਪੰਜਾਬ ਹੈ ਜਿਹੜਾ ਇਹ ਪੰਥਕ ਧਿਰ ਦਾ, ਪੰਜਾਬ ਸਿੱਖਾਂ ਦਾ ਹੈ, ਪੰਜਾਬ ਉਹਨਾਂ ਸਾਰੇ ਲੋਕਾਂ ਦਾ ਹੈ ਜਿਹੜੇ ਪੰਜਾਬ 'ਚ ਰਹਿਣ ਵਾਲੇ ਨੇ। ਸੋ ਇਹਨਾਂ ਨੂੰ ਛੱਡ ਜਾਣਾ ਚਾਹੀਦਾ ਪੰਜਾਬ। ਮੇਰੇ ਦੇਖਣ 'ਚ ਇਹੋ ਜਿਹੇ ਲੀਡਰਾਂ ਦਾ ਹੁਣ ਪੰਜਾਬ 'ਚ ਜਗ੍ਹਾ ਵੀ ਕੋਈ
ਸਹੀ ਹੈ। ਤਾਂ ਅਕਾਲੀ ਦਲ ਕਹਿੰਦਾ ਰਿਹਾ ਅਸੀਂ ਪੰਥਕ ਹੈ, ਪਰ ਇਸ ਵਾਰ ਪੰਥ ਨੇ ਦੋ ਚਿਹਰਿਆਂ ਨੂੰ ਹੋਰ ਨੂੰ ਚੁਣਿਆ, ਭਾਈ ਸਰਬਜੀਤ ਸਿੰਘ ਨੇ ਇੱਕ ਪਾਸੇ, ਭਾਈ ਅੰਮ੍ਰਿਤਪਾਲ ਸਿੰਘ ਨੇ।
ਨਹੀਂ ਜੀ, ਨਹੀਂ ਨਹੀਂ।
ਤਾਂ ਪੰਥਕ
ਡੇਰੇ ਡੇਰੇ ਸਰਸੇ ਜਾ ਕੇ ਉਹ ਅਕਾਲੀ ਦਲ ਖਤਮ ਹੋ ਚੁੱਕਾ ਸੀ। ਉਹਦਾ ਸਾਡੇ ਬੇਵਕੂਫ ਬੰਦੇ ਨੇ ਜਿਹੜੇ ਅਜੇ ਵੀ ਕਹਿ ਰਹੇ ਨੇ ਪੰਥਕ ਹੈ। ਜਿਹਦੇ ਨਾਲ ਡੇਰੇ ਸਰਸੇ ਜਾ ਕੇ ਮੱਥਾ ਟੇਕਿਆ ਹੈ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ, ਯਾਰ ਉਸ ਨੂੰ ਤੁਸੀਂ ਅਕਾਲੀ ਦਲ ਕਹੋਗੇ? ਉਹਦੀਆਂ ਟਰਾਲੀਆਂ ਤੇ ਚੜ੍ਹ ਕੇ ਇਹ ਚੀਕਾਂ ਮਾਰੀ ਜਾਂਦੇ ਨੇ ਬੰਦੇ, ਸ਼ਰਮ ਹੈ?
ਇੱਕ ਬੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਆ, ਪ੍ਰਧਾਨ ਇਹਦਾ ਘਰ ਬੈਠਾ ਦੰਦੀਆਂ ਕੱਢਦਾ। ਉਹ ਕਿੱਧਰ ਦਾ ਅਕਾਲੀ ਦਲ ਸੀ? ਮੈਂ ਤੁਹਾਨੂੰ ਅੱਗੇ ਵੀ ਕਿਹਾ, ਕੱਲੀਆਂ ਦਾੜੀਆਂ ਤੇ ਇਹਨਾਂ ਦੇ ਮੂੰਹ ਨਾ ਵੇਖੋ, ਐਕਚੁਅਲੀ ਚਿਹਰੇ ਹੋਰ ਨੇ ਇਹਨਾਂ ਦੇ। ਸੋ ਉਹ ਬੜਾ ਮਹਾਰਾਜ ਦੀ ਕਿਰਪਾ ਨਾਲ ਵਨ ਸਾਈਡਡ ਹੋ ਗਿਆ ਤੇ ਬੜੇ ਚਾਂਸ ਨੇ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਦੁਬਾਰਾ ਪੰਥਕ ਹੀ ਆਊ। ਠੀਕ।
ਤਾਂ ਗੱਲਬਾਤ ਕਰ ਰਹੇ ਸੀ ਖਾਰਾ ਸਾਹਿਬ ਦੇ ਨਾਲ, ਹਰਪਾਲ ਸਿੰਘ ਖਾਰਾ, ਜਿਹੜੇ ਵਾਰਿਸ ਪੰਜਾਬ ਦੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਸੀ ਉਹਦੇ ਲੀਗਲ ਐਡਵਾਈਜ਼ਰ ਵੀ ਸੀ। ਤਾਂ ਗੱਲਬਾਤ ਕਰ ਰਹੇ ਸੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਦਾਅਵਾ ਕੀਤਾ, ਵਿਰੋਧੀਆਂ ਦੇ ਤੰਜ ਵੀ ਕਸੇ ਨੇ, ਕਹਿੰਦੇ ਵੀਹ ਸੌ ਸਤਾਈ ਦੇ ਵਿੱਚ ਸਾਡਾ ਸੀਐਮ ਬਣਨ ਜਾ ਰਿਹਾ, ਪਰ ਵੀਹ ਸੌ ਸਤਾਈ ਤਾਂ ਹਲੇ ਆਉਣੇ ਵਾਲੀ ਹੈ, ਦੇਖਣ ਵਾਲਾ ਹੋਊਗਾ ਕਿ ਵੀਹ ਸੌ ਸਤਾਈ ਦੇ ਵਿੱਚ ਕੀ ਹੁੰਦਾ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਐਮਪੀ ਨੇ ਜਿਹੜੇ ਖਡੂਰ ਸਾਹਿਬ ਦੇ, ਤਕਰੀਬਨ ਤੈਅ ਹੋ ਚੁੱਕੇ ਨੇ, ਐਲਾਨ ਹੈ ਜਿਹੜਾ ਕੁਝ ਸਮੇਂ ਦੇ ਵਿੱਚ ਹੋ ਜਾਣਾ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab Tv, ਸ਼੍ਰੀ ਤਰਨਤਾਰਨ ਸਾਹਿਬ।